ਰਹਾਉ ਵਾਲਾ ਬੰਦ ਹੈ, ਚਲਤ ਕਤ ਟੇਢੇ ਟੇਢੇ ਟੇਢੇ। ਬੜੇ ਸਰਲ ਜਿਹੇ ਅਰਥ ਬਣਦੇ ਨੇ ਜੇ ਆਪਾਂ ਸਮਝਣ ਦਾ ਯਤਨ ਕਰੀਏ। ਤਿੰਨ ਵਾਰ ਸ਼ਬਦ ਇੱਥੇ ਬਾਬਾ ਕਬੀਰ ਜੀ ਨੇ ਟੇਢੇ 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 ਵਰਤਿਆ ਹੈ। ਇੱਕ ਤਾਂ ਮਨੁੱਖ ਸੰਸਾਰਕ ਤੌਰ ਤੇ ਅਪਾਹਜ ਹੈ, ਕਿਸੇ ਕਾਰਨ ਕਰਕੇ ਉਹਦੇ ਸਰੀਰ 'ਚ ਕੋਈ ਸਮੱਸਿਆ ਹੈ, ਉਹ ਵੀ ਸੰਪੂਰਨ ਤੌਰ ਤੇ ਆਪਣੇ ਸਰੀਰ ਨੂੰ ਸਿੱਧੇ ਰੂਪ 'ਚ ਲੈ ਕੇ ਨਹੀਂ ਤੁਰ ਸਕਦਾ। ਇੱਥੇ ਜਿਹੜਾ ਟੇਢਾ ਜਿਹੜਾ ਸ਼ਬਦ ਵਰਤਿਆ ਹੈ, ਉਹਦਾ ਅਰਥ ਜਿਹੜਾ ਉਹ ਬਹੁਤ ਗਹਿਰਾ ਹੈ। ਅਸੀਂ ਹੋਰ ਵੀ ਬਹੁਤ ਸਾਰੇ ਸ਼ਬਦਾਂ ਦੇ ਦੀਦਾਰ ਮਹਾਰਾਜ ਦੀ ਬਾਣੀ ਚੋਂ ਕਰਦੇ ਹਾਂ। ਬਾਬਾ ਜੀ ਨੇ ਬਖਸ਼ਿਸ਼ ਕੀਤਾ ਹੈ, ਕਹਾ ਨਰ ਗਰਬਸ ਥੋਰੀ ਬਾਤ। ਹੰਕਾਰ, ਗਰੂਰ ਬੰਦੇ ਦੀ ਬੋਲੀ 'ਚ ਵੀ ਫਰਕ ਪਾਉਂਦਾ ਹੈ, ਬੰਦੇ ਦੇ ਸੁਭਾਅ 'ਚ ਵੀ ਫਰਕ ਪਾਉਂਦਾ ਹੈ, ਬੰਦੇ ਦੀ ਚਾਲ ਵਿੱਚ ਵੀ ਫਰਕ ਪਾਉਂਦਾ ਹੈ। ਜਿਹੜੀ ਗੱਲ ਨੂੰ ਅਸੀਂ ਬਹੁਤ ਵੱਡੀ ਗਿਣਦੇ ਹਾਂ, ਬਾਬਾ ਜੀ ਦੀ ਬਾਣੀ ਕਹਿੰਦੀ ਬੜੀ ਨਿੱਕੀ ਜਿਹੀ ਗੱਲ ਕਰਕੇ ਬੜਾ ਟੇਢਾ ਹੋ ਗਿਆ, ਗਰੂਰੀ ਹੋ ਗਿਆ, ਹੰਕਾਰੀ ਹੋ ਗਿਆ। ਕਹਾ ਨਰ ਗਰਬਸ ਥੋਰੀ ਬਾਤ, ਮਨ 10 ਨਾਜ ਟਕਾ, ਚਾਰ ਗਾਂਠੀ ਐਂਡੋ ਟੇਢੋ ਜਾਤ। ਉਹਨਾਂ ਵੇਲਿਆਂ 'ਚ 10 ਮਣ ਦਾਣੇ ਹੋ ਜਾਣੇ, ਚਾਰ ਟਕੇ ਕਿਸੇ ਬੰਦੇ ਕੋਲੇ ਆ ਜਾਣ, ਬਹੁਤ ਵੱਡੀਆਂ ਗੱਲਾਂ ਸੀ। ਕਹਿੰਦੇ ਆ ਦੋ ਚੀਜ਼ਾਂ ਤੇਰੇ ਜੀਵਨ 'ਚ ਆਈਆਂ, ਨਾ ਪਹਿਲਾ ਮਨੁੱਖ ਤੂੰ ਹੈ, ਨਾ ਆਖਰੀ ਤੂੰ ਹੈ। ਇਹ ਸੰਸਾਰੀ ਰੁਤਬਾ, ਸੰਸਾਰੀ ਦੌਲਤ ਹਜ਼ਾਰਾਂ ਕੋਲੇ ਆਈ ਹੈ, ਹਜ਼ਾਰਾਂ ਕੋਲੇ ਆਏਗੀ, ਪਰ ਇਹਨੇ ਤੇਰੇ 'ਚ ਗਰੂਰ ਲੈ ਕੇ ਆਂਦਾ, ਤੇਰੇ 'ਚ ਹੰਕਾਰ ਲੈ ਕੇ ਆਂਦਾ, ਤੇਰੇ 'ਚ ਹਉਮੈ ਲੈ ਕੇ ਆਂਦੀ। ਬਾਣੀ ਦਾ ਸਿਧਾਂਤ ਸਮਝਣ ਦਾ ਯਤਨ ਕਰਿਓ। ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਨਾ, ਉਹਦੇ ਚ ਮਹਾਰਾਜ ਕਹਿੰਦੇ, ਆਪਸ ਕੋ ਜੋ ਜਾਣੇ ਨੀਚਾ, ਸੋ ਗਨੀਐ ਸਭ ਤੇ ਉੱਚਾ। ਇਹ ਗੁਰੂ ਮਹਾਰਾਜ ਦੀ ਬਾਣੀ ਦਾ ਸਿਧਾਂਤ ਆ ਜੀ ਕਿ ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਸਿੱਖਾ ਚਾਹੇ ਆਤਮਿਕ ਤੌਰ ਤੇ ਬ੍ਰਹਮ ਗਿਆਨੀ ਬਣ ਜਾਏ, ਜਾਂ ਸੰਸਾਰੀ ਤਲ ਤੇ ਅਮੀਰੀ ਸਿਖਰਾਂ ਨੂੰ ਛੂਹ ਜਾਏ, ਪਰ ਤੇਰੇ ਅੰਦਰਲੀ ਨਿਮਰਤਾ, ਅੰਦਰਲਾ ਸਹਿਜ ਹੈ, ਉਹ ਗਵਾਚਣਾ ਨਹੀਂ ਚਾਹੀਦਾ। ਤੈਨੂੰ ਬਹੁਤ ਦਿੱਤਾ ਹੈ, ਤਾਂ ਵੀ ਤੂੰ ਆਈਂ ਕਰਕੇ ਜਾਣਨਾ ਵੀ ਮੈਂ ਵੀ ਇੱਕ ਆਮ ਇਨਸਾਨਾਂ ਵਰਗਾ ਇਨਸਾਨ ਹਾਂ, ਆਮ ਸਰੀਰਾਂ ਵਰਗਾ ਸਰੀਰ ਹਾਂ। ਕਹਿੰਦੇ ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਅੰਨ੍ਹਾ ਹੋ ਗਿਆ, ਅਗਿਆਨੀ ਹੋ ਗਿਆ। ਇਹਦੇ 'ਚ ਇਸੇ ਧਨ ਨੇ, ਇਸੇ ਸ਼ੋਹਰਤ ਨੇ, ਇਸੇ ਹੰਕਾਰ ਨੇ ਤੇਰੇ 'ਚ ਟੇਢਾਪਣ ਲੈ ਕੇ ਆਂਦਾ। ਫਿਰ ਮਹਾਰਾਜ ਬਾਣੀ 'ਚ ਕਿੰਨੇ ਸ਼ਬਦ ਕਿ ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏਗਾ। ਫਿਰ ਕਹਿੰਦੇ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਫਿਰ ਕਹਿੰਦੇ ਨੇ ਰਾਵਣ ਤੋਂ ਅਧਿਕ ਛਤਰਪਤ ਰਾਜਾ ਸੰਸਾਰ ਤੇ ਕੌਣ ਹੋ ਸਕਦਾ ਸੀ? ਸਮੇਂ ਨੇ ਉਹ ਵੀ ਮਿਟਾਇਆ। ਗੁਰਮਤਿ ਦਾ ਸਿਧਾਂਤ ਇਹ ਹੈ, ਜੇ ਤੇਰੇ ਕੋਲੇ ਬਹੁਤ ਹੈ ਤੇ ਕਹਿ ਵੀ ਮੇਰੇ ਕੋਲੇ ਬਹੁਤ ਥੋੜ੍ਹਾ ਹੈ, ਮੈਂ ਵੀ ਆਮ ਜੀਵਾਂ ਵਰਗਾ ਜੀਵ ਹਾਂ। ਤੇ ਜੇ ਰੋਟੀ ਨਹੀਂ ਪੱਕ ਰਹੀ ਤੇ ਫਿਰ ਸਬਰ ਸੰਤੋਖ ਨਾਲ ਇਉਂ ਕਹਿਣਾ ਵੀ ਸਤਿਗੁਰੂ ਬਹੁਤ ਦਿੱਤਾ ਹੈ। ਜੇ ਗੁਜ਼ਾਰਾ ਵੀ ਔਖਾ ਹੋ ਰਿਹਾ ਨਾ, ਤੇ ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ। ਫਿਰ ਇਹ ਸਿਧਾਂਤ ਹੈ ਕਿ ਸ਼ੁਕਰ ਹੈ ਸਤਿਗੁਰ, ਚੁੱਲ੍ਹੇ ਤੇ ਰੋਟੀ ਪੱਕ ਰਹੀ ਹੈ, ਇੱਥੇ ਚੁੱਲ੍ਹੇ ਬਾਲਣੇ ਨਸੀਬ ਨਹੀਂ ਕਈਆਂ ਨੂੰ। ਸਤਿਗੁਰੂ ਸਿਰ ਤੇ ਛੱਤ ਹੈ, ਜਿਵੇਂ ਦੀ ਵੀ ਹੈ, ਸੰਸਾਰ ਕੋਲੇ ਛੱਤ ਨਹੀਂ ਹੈ। ਮੈਂ ਤੰਦਰੁਸਤ ਹਾਂ, ਹਜ਼ਾਰਾਂ ਲੋਕ ਹਸਪਤਾਲਾਂ 'ਚ ਪਏ ਆ। ਜੇ ਥੋੜ੍ਹਾ ਹੈ ਉਹਨੂੰ ਬਹੁਤ ਕਰਕੇ ਜਾਣ, ਜੇ ਬਾਹਲਾ ਦਿੱਤਾ ਹੈ ਉਹਨੂੰ ਆਈਂ ਸਮਝ ਕਿ ਸਤਿਗੁਰੂ ਮੈਂ ਵੀ ਆਮ ਜੀਵ ਹਾਂ। ਤੇ ਨਹੀਂ ਕੀ ਹੋਏਗਾ? ਫਿਰ ਹੰਕਾਰ ਆਏਗਾ। ਫਿਰ ਅੱਖਾਂ 'ਚ ਵੀ ਉਹ ਚੀਜ਼ ਦਿਸੇਗੀ, ਜ਼ੁਬਾਨ 'ਚ ਵੀ ਦਿਸੇਗੀ, ਚਾਲ 'ਚ ਵੀ ਦਿਸੇਗੀ, ਤੁਹਾਡੇ ਵਿਹਾਰ 'ਚ ਵੀ ਦਿਸੇਗੀ। ਕਿਸੇ ਨੇ ਬੜੀ ਸੋਹਣੀ ਗੱਲ ਲਿਖੀ, ਕਹਿੰਦੇ ਤੁਹਾਡੀ ਅਮੀਰੀ ਇਸ ਗੱਲ 'ਚ ਹੈ ਕਿ ਤੁਹਾਡੇ ਕੋਲ ਬਹਿਣ ਵਾਲੇ ਮਨੁੱਖ ਨੂੰ ਇਹ ਅਹਿਸਾਸ ਨਾ ਹੋਵੇ ਕਿ ਮੈਂ ਛੋਟਾ ਵਾਂ, ਮੈਂ ਗਰੀਬ ਹਾਂ। ਤੇ ਜੇ ਉਹਨੂੰ ਵਾਰ-ਵਾਰ ਅਹਿਸਾਸ ਹੋ ਰਿਹਾ ਨਾ ਕਿ ਮੈਂ ਬਹੁਤ ਛੋਟਾ, ਮੈਂ ਬਹੁਤ ਛੋਟਾ ਹਾਂ, ਇਹਦਾ ਅਰਥ ਹੈ ਤੁਸੀਂ ਅਮੀਰ ਨਹੀਂ, ਅੰਦਰੋਂ ਬਹੁਤ ਗਰੀਬ ਹੋ ਗਏ ਹੋ। ਤੁਸੀਂ ਵਿਦਵਾਨ ਹੋ ਤੇ ਕਿਸੇ ਨੂੰ ਉਸ ਗੱਲ ਦਾ ਨਹੀਂ ਪਤਾ, ਉਹਨੂੰ ਇਹ ਹੀਨ ਭਾਵਨਾ ਅੰਦਰ ਮਹਿਸੂਸ ਨਾ ਹੋਵੇ ਕਿ ਮੈਂ ਕੁਝ ਨਹੀਂ ਜਾਣਿਆ। ਤੁਸੀਂ ਤਾਕਤਵਰ ਹੋ ਤੇ ਕਮਜ਼ੋਰ ਤੁਹਾਨੂੰ ਵੇਖ ਕੇ ਡਰੇ ਨਾ। ਇਹ ਬਾਣੀ ਸਮਝਾਉਂਦੀ ਸਾਨੂੰ।
ਚਲਤ ਕਤ ਟੇਢੇ ਟੇਢੇ ਟੇਢੇ। ਕਿਉਂ ਟੇਢਾ ਹੋ ਗਿਆ? ਕਿਉਂ ਗਰੂਰੀ ਹੋ ਗਿਆ, ਹੰਕਾਰੀ ਹੋ ਗਿਆ? ਫਿਰ ਮਹਾਰਾਜ ਸਾਨੂੰ ਸਾਡੀ ਔਕਾਤ ਦੱਸਦੇ ਆ। ਮੈਂ ਅੱਗੇ ਵੀ ਕਈ ਵਾਰ ਸ਼ਬਦ ਵਰਤਦਾ, ਅਸੀਂ ਆਮ ਹੀ ਆਪਣੀ ਬੋਲੀ 'ਚ ਸ਼ਬਦ ਵਰਤਦੇ ਆ, ਮੈਨੂੰ ਫਲਾਨੇ ਦੀ ਔਕਾਤ ਦਾ ਪਤਾ ਹੈ, ਮੈਂ ਫਲਾਨੇ ਨੂੰ ਉਹਦੀ ਔਕਾਤ ਦਿਖਾਈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸਾਡੀ ਔਕਾਤ ਦਿਖਾ ਰਹੇ ਆ। ਕਹਿੰਦੇ ਅਸਲ ਔਕਾਤ ਬੰਦਿਆ ਤੇਰੀ ਆਹ ਵਾ। ਕੀ ਔਕਾਤ ਹੈ? ਅਸਤ ਚਰਮ ਬਿਸਟਾ ਕੇ ਮੂੰਦੇ ਦੁਰਗੰਧ ਹੀ ਕੇ ਬੇਢੇ। ਕਹਿੰਦੇ ਹੱਡੀਆਂ ਮਿੱਝ ਮਾਸ ਨਾਲ ਲਪੇਟਿਆ ਹੋਇਆ ਇੱਕ ਪੁਤਲਾ ਹੀ ਆ ਨਾ, ਦੁਰਗੰਧ ਦਾ ਬਣਿਆ। ਆਹ ਔਕਾਤ ਹੈ ਤੇਰੀ, ਆਹ ਔਕਾਤ ਹੈ। ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਆਹ ਔਕਾਤ ਹੈ ਤੇਰੀ। ਕਿਸੇ ਨੂੰ ਔਕਾਤ ਦਿਖਾਉਣ ਵਾਲਿਆ ਆਪਣੀ ਔਕਾਤ ਸਮਝ ਕਿ ਤੇਰੀ ਅਸਲੀਅਤ ਕਿੱਥੇ ਖੜੀ ਹੋਈ ਹੈ। ਅਸਤ ਦਾ ਅਰਥ ਹੁੰਦਾ ਹੱਡੀਆਂ, ਚਰਮ ਬਿਸਟਾ, ਮਿੱਝ ਨਾਲ ਮਾਸ ਨਾਲ ਹੱਡੀਆਂ ਢਕੀਆਂ ਹੋਈਆਂ ਆ ਤੇ ਵਿੱਚ ਮਿੱਝ ਭਰੀ ਹੋਈ ਹੈ। ਤੇ ਮਹਾਰਾਜ ਨੇ ਇਹਨੂੰ ਦੁਰਗੰਧ ਆਖਿਆ ਵੀ ਚੀਰ ਪਾਰ ਖੜੋਗੇ ਤੇ ਦੁਰਗੰਧ ਹੈ ਅੰਦਰ, ਗੰਦਗੀ ਆ। ਚਲੋ ਸਰੀਰ ਦੀ ਗੰਦਗੀ ਤੇ ਢੱਕ ਲਈ ਮਾਸ ਨਾਲ, ਅਕਾਲ ਪੁਰਖ ਨੇ ਖੇਡ ਵਰਤਾਈ ਕਿ ਮਾਸ ਦੀਆਂ ਚਾਰ ਪਰਤਾਂ ਚੜ੍ਹੀਆਂ ਤੇ ਗੰਦਗੀ ਲੁਕ ਗਈ। ਸਤਿਗੁਰੂ ਕਹਿੰਦੇ ਤੇਰੇ ਔਗਣਾਂ ਤੇ ਪਰਦਾ ਕੌਣ ਪਾਏਗਾ? ਤੇਰੇ ਗੁਨਾਹਾਂ ਚੋਂ ਜਿਹੜੀ ਗੰਦਗੀ ਆ ਰਹੀ ਹੈ ਉਹ ਬਦਬੂ ਤੇ ਇਦੂੰ ਵੀ ਜ਼ਿਆਦਾ ਖਤਰਨਾਕ ਹੈ। ਤੇਰੇ ਪਾਪਾਂ ਚੋਂ ਜਿਹੜੀ ਦੁਰਗੰਧ ਆ ਰਹੀ ਹੈ ਉਹ ਤਾਂ ਇਦੂੰ ਵੀ ਜ਼ਿਆਦਾ ਖਤਰਨਾਕ ਹੈ। ਅਸਲ ਔਕਾਤ ਇਹ ਹੈ। ਜਲ ਕੀ ਭੀਤ ਪਵਨ ਕਾ ਥੰਭਾ ਰਗਤ ਬੁੰਦ ਕਾ, ਇਹ ਔਕਾਤ ਹੈ ਤੇਰੀ। ਮੇਰੇ ਪਾਤਸ਼ਾਹ ਪਹਿਲੇ ਬੰਦ 'ਚ ਬਖਸ਼ਿਸ਼ ਕਰਦੇ, ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ, ਗਤ ਨਹੀਂ ਏਕੈ ਜਾਨੀ। ਤੂੰ ਨਾ ਪ੍ਰਮਾਤਮਾ ਨੂੰ ਜਾਣਿਆ, ਤੂੰ ਨਾ ਵਾਹਿਗੁਰੂ ਨੂੰ ਜਾਣਿਆ, ਤੂੰ ਆਪਣੀ ਅਸਲ ਅਵਸਥਾ ਤੋਂ ਦੂਰ ਰਿਹਾ ਜਿੱਥੇ ਹੋਣਾ ਚਾਹੀਦਾ ਸੀ ਤੈਨੂੰ। ਕਾਹਦੇ 'ਚ ਫਸਿਆ ਰਿਹਾ? ਕਾਮ 'ਚ। ਕਿਹੜੀ ਦੁਨੀਆ ਸੀ ਤੇਰੀ? ਕ੍ਰੋਧ, ਤ੍ਰਿਸ਼ਨਾ। ਖਿਮਾ ਮੰਗਦਾ ਗੁਰੂ ਦੀ ਗੋਦ 'ਚ ਬਹਿ ਕੇ, ਤਿੰਨੇ ਔਗਣ ਬੰਦੇ 'ਚ ਹੋਣ ਤੇ ਟਿਕਾ ਹੋਏ ਹੋ ਸਕਦਾ? ਨਾ ਤਾਂ ਕਾਮੀ ਮਨੁੱਖ ਟਿਕੇਗਾ, ਨਾ ਤ੍ਰਿਸ਼ਨਾਲੂ ਟਿਕੇਗਾ। ਤੁਸੀਂ ਪਾਠ ਕਰਨ ਵੀ ਬਹਿ ਜਾਓਗੇ ਨਾ, ਖਿਮਾ ਕਰਨਾ, ਨਹੀਂ ਟਿਕਦਾ ਅੰਦਰ। ਤੁਸੀਂ ਕਥਾ 'ਚ ਵੀ ਨਹੀਂ ਟਿਕਾ ਸਕਦੇ ਆਪਣਾ ਅੰਦਰ, ਸੇਵਾ 'ਚ ਵੀ ਨਹੀਂ ਟਿਕਾ ਸਕਦੇ।
ਤ੍ਰਿਸ਼ਨਾ ਦੇ ਅਧੀਨ ਹੋ ਕੇ ਮਨੁੱਖ ਦੌੜਿਆ ਫਿਰਦਾ, ਭੱਜਿਆ ਫਿਰਦਾ। ਗਤ ਨਹੀਂ ਏਕੈ ਜਾਣੀ। ਮੈਂ ਸੰਖੇਪ, ਵਾਹਿਗੁਰੂ ਕਿਰਪਾ ਕਰੇ, ਆਪਾਂ ਇੱਕ ਇੱਕ ਸ਼ਬਦ ਤੇ ਜਿੰਨੀ ਸਤਿਗੁਰ ਨੇ ਸਮਝ ਬਖਸ਼ੀ ਜ਼ਰੂਰ ਵਿਚਾਰ ਕਰਾਂਗੇ। ਫੂਟੀ ਆਖੈ ਕਛੂ ਨਾ ਸੂਝੈ, ਅੱਖਾਂ ਤੋਂ ਸੁਰਤੀ ਦੀਆਂ ਤੋਂ ਅੰਨ੍ਹਾ ਹੋ ਗਿਆ। ਬੂਡ ਮੂਏ ਬਿਨ ਪਾਣੀ, ਕਹਿੰਦੇ ਇਉਂ ਲੱਗਦਾ ਬਿਨਾਂ ਪਾਣੀ ਤੋਂ ਡੁੱਬ ਗਿਆ। ਰੇ ਨਰ ਨਾਵ ਚੌੜ ਕਤ ਬੂੜੀ। ਇਹਦਾ ਅਰਥ ਸਮਝੋ। ਇੱਕ ਤਾਂ ਕਿਸ਼ਤੀ ਦੇ ਡੁੱਬਣ ਦਾ ਕਾਰਨ ਸੀ ਪਾਣੀ, ਵੀ ਛੱਲ ਆਈ ਕਿਸ਼ਤੀ ਡੁੱਬ ਗਈ। ਬਾਪੂ ਕਹਿੰਦਾ ਤੂੰ ਰੜੇ ਮੈਦਾਨ 'ਚ ਹੀ ਡੁੱਬੀ ਫਿਰਦਾ, ਰੜਾ ਮੈਦਾਨ। ਤੂੰ ਡੁੱਬਿਆ ਕਾਹਦੇ 'ਚ? ਪਾਣੀ 'ਚ ਡੁੱਬਦਾ ਗੱਲ ਹੋਰ ਸੀ, ਤੂੰ ਬਿਨਾਂ ਪਾਣੀ ਤੋਂ ਡੁੱਬ ਗਿਆ। ਇਹਦਾ ਅਰਥ ਕੀ ਸੀ? ਕਿ ਤੈਨੂੰ ਦੁਖੀ ਕਰਨ ਲਈ ਬਾਹਰੋਂ ਕੁਛ ਨਹੀਂ ਆਇਆ, ਤੇਰੇ ਅੰਦਰਲੇ ਵਿਕਾਰਾਂ ਨੇ ਤੈਨੂੰ ਖਤਮ ਕਰਤਾ। ਕੋਈ ਹੋਰ ਬਾਹਰੋਂ ਕਾਰਨ ਨਹੀਂ ਹੈ। ਇੱਕ ਤਾਂ ਹੁੰਦੀ ਕੋਈ ਬਾਹਰੋਂ ਸਮੱਸਿਆ ਹੋ ਗਈ, ਮੇਰੀ ਜਾਨ ਤੇ ਹਮਲਾ ਹੋ ਗਿਆ, ਮੇਰੇ ਮਾਲ ਤੇ ਖਤਰਾ ਹੋ ਗਿਆ, ਕਿਸੇ ਨੇ ਮੇਰਾ ਰੂਹਾਨੀ ਅੰਦਰਲਾ ਜੀਵਨ ਖਤਮ ਕਰਤਾ। ਕਹਿੰਦੇ ਨਹੀਂ, ਕਾਮ ਨੇ ਕੀਤਾ, ਕ੍ਰੋਧ ਨੇ ਕੀਤਾ, ਹੰਕਾਰ ਨੇ ਕੀਤਾ, ਹਉਮੈ ਨੇ ਕੀਤਾ। ਔਰ ਇਹ ਰੋਗ ਬਾਹਰੋਂ ਪੈਦਾ ਨਹੀਂ ਹੋਏ, ਤੇਰੇ ਅੰਦਰੋਂ ਹੀ ਪੈਦਾ ਹੋਏ ਆ। ਕਿਸ਼ਤੀ ਬਾਹਰਲੇ ਪਾਣੀ ਨਾਲ ਨਹੀਂ ਡੁੱਬੀ, ਰੜੇ 'ਚ ਡੁੱਬ ਗਈ। ਤੂੰ ਪਾਣੀ 'ਚ ਨਹੀਂ ਡੁੱਬਿਆ, ਬਿਨਾਂ ਪਾਣੀ ਤੋਂ ਡੁੱਬਿਆ। ਤੈਨੂੰ ਬਾਹਰਲਿਆਂ ਨੇ ਨਹੀਂ ਮਾਰਿਆ, ਤੈਨੂੰ ਅੰਦਰਲਿਆਂ ਦੁਸ਼ਮਣਾਂ ਨੇ ਮਾਰਿਆ। ਇਹਨੂੰ ਮਹਾਰਾਜ ਨੇ ਆਖਿਆ ਪੰਚ ਬਖਾਦੀ ਏਕ ਗਰੀਬਾ। ਇਹਨੂੰ ਆਖਿਆ ਕਿਉ ਲੀਜੈ ਗੜਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ, ਪਾਂਚ 25 ਮੋਹ ਮਦ ਮਤਸਰ ਆਢੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨਾ ਪਹੁੰਚੇ, ਕਹਾ ਕਹਾ ਕਰੋ ਰਘੁਰਾਇਆ। ਅੰਦਰਲੇ ਔਗਣਾਂ ਨੇ ਮਾਰਤਾ। ਰਾਮ ਨ ਜਪੋ ਕਵਣ ਭਰਮ ਭੂਲੇ, ਤੁਮ ਤੇ ਕਾਲ ਨ ਦੂਰੇ। ਕਿਉਂ ਨਹੀਂ ਜਪਦਾ, ਕਿਉਂ ਨਹੀਂ ਜੁੜਦਾ? ਪ੍ਰਾਣੀ ਇੱਕੋ ਨਾਮ ਧਿਆਵੋ, ਆਪਣੀ ਪੱਤ ਸੇਤੀ ਘਰ ਜਾਵੋ। ਤੇ ਮੌਤ ਤੈਥੋਂ ਦੂਰ ਨਹੀਂ ਹੈ। ਮੈਂ ਸੁਣ ਰਿਹਾ ਸੀ ਇੱਕ ਬੋਲ, ਹਰ ਬੰਦੇ ਨੂੰ ਲੱਗਦਾ ਮੈਂ ਵੱਡਾ ਹੋ ਰਿਹਾ, ਮੇਰਾ ਕਾਰੋਬਾਰ ਵੱਡਾ ਹੋ ਰਿਹਾ ਹੈ, ਮੇਰਾ ਘਰ ਪਰਿਵਾਰ ਵੱਡਾ ਹੋ ਰਿਹਾ ਹੈ, ਮੈਂ ਵੱਡਾ ਹੋ ਰਿਹਾ ਹਾਂ। ਸਤਿਗੁਰ ਦੀ ਬਾਣੀ ਕਹਿੰਦੀ ਅਸਲੀਅਤ 'ਚ ਭਾਵੇਂ ਸਭ ਕੁਝ ਹੀ ਵੱਡਾ ਹੋ ਰਿਹਾ ਹੈ, ਤੂੰ ਛੋਟਾ ਹੋ ਰਿਹਾ ਹੈ। ਕੋਠੀਆਂ ਉੱਥੇ ਰਹਿ ਜਾਣਗੀਆਂ, ਤੂੰ ਮੁੱਕ ਜਾਣਾ। ਜ਼ਮੀਨਾਂ ਬਹੁਤ ਵੱਧ ਗਈਆਂ, ਪਰ ਤੂੰ ਤੇਰੀ ਜ਼ਿੰਦਗੀ ਤਾਂ ਘਟ ਹੀ ਰਹੀ, ਤੂੰ ਤਾਂ ਨਿੱਕਾ ਹੀ ਹੋ ਰਿਹਾ ਨਾ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕ ਨਾ ਜਾਣੈ ਜੇ ਦਿਨ ਦਿਨ ਆਵਤ ਘਟਤ ਹੈ। ਸਾਨੂੰ ਪਰ ਮੇਰੀ ਵਿਸ਼ਾਲਤਾ ਵੱਧ ਰਹੀ ਹੈ, ਮੇਰਾ ਦਾਇਰਾ ਵੱਧ ਰਿਹਾ ਹੈ।
ਇੱਕ ਲਿਮਟਿਡ ਜਿਹੀ ਜ਼ਿੰਦਗੀ ਵਿੱਚੋਂ ਅੱਧਿਓਂ ਜ਼ਿਆਦਾ ਗਵਾਈ ਬੈਠਾ ਹੈ, ਪਿੱਛੇ ਕੀ ਰਹਿ ਗਿਆ? ਵੱਡਾ ਹੋ ਰਿਹਾ ਕਿ ਛੋਟਾ ਹੋ ਰਿਹਾ? ਕਾਲ ਨਾ, ਮਹਾਰਾਜ ਕਹਿੰਦੇ ਕਾਲ ਨਾ ਦੂਰੇ, ਕਾਲ ਦੂਰ ਨਹੀਂ ਹੈ। ਇੱਥੇ ਕਾਲ ਦਾ ਅਰਥ ਸਮਾਂ ਹੈ। ਅਸੀਂ ਸਾਰੇ ਸਮੇਂ 'ਚ ਹੀ ਪੈਦਾ ਹੋਏ ਹਾਂ। ਕਿਸੇ ਦਾ 70 ਦਾ ਜਨਮ ਆ, ਕਿਸੇ ਦਾ 90 ਦਾ, ਕਿਸੇ ਦਾ 2000 ਦਾ। ਪਿਆਰੀ ਸਾਧ ਸੰਗਤ, ਜਿਹੜੀ ਚੀਜ਼ ਸਮੇਂ 'ਚ ਬਣੀ ਹੋਵੇ ਨਾ, ਉਹਨੂੰ ਸਮਾਂ ਹੀ ਮਿਟਾ ਦਿੰਦਾ। ਇੱਕ ਪਰਮਾਤਮਾ ਹੈ ਜਿਹਦੇ ਬਾਰੇ ਗੁਰਬਾਣੀ 'ਚ ਸ਼ਬਦ ਆਇਆ, ਕੀ ਆਇਆ ਭਾਈ? ਅਕਾਲ ਮੂਰਤ। ਉਹ ਸਮੇਂ ਤੋਂ ਰਹਿਤ ਆ, ਉਹ ਜੰਮਦਾ ਮਰਦਾ ਨਹੀਂ ਹੈ, ਉਹ ਜੰਮਣ ਮਰਨ ਦੇ ਗੇੜ ਤੋਂ ਬਾਹਰ ਆ। ਅਸੀਂ ਸਾਰੇ ਇੱਕ ਸਮੇਂ 'ਚ ਪੈਦਾ ਹੋਏ ਆ, ਸਮੇਂ ਨੇ ਮਿਟਾ ਦੇਣਾ। ਜਿਹੜੀਆਂ ਚੀਜ਼ਾਂ ਦੀ ਇਸ਼ੂ ਡੇਟ ਹੁੰਦੀ ਆ ਨਾ, ਉਹਨਾਂ ਦੀ ਐਕਸਪਾਇਰੀ ਡੇਟ ਜ਼ਰੂਰ ਲਿਖੀ ਹੁੰਦੀ ਨਾਲ। ਸਾਡੇ ਜਨਮ ਨਾਲ ਸਾਡਾ ਮੌਤ ਦਿਨ ਤੈਅ ਹੋ ਗਿਆ ਸੀ। ਅਜੇ ਜਨਮ ਦਿਨ ਹੀ ਮਨਾ ਰਿਹਾ 70 ਸਾਲ ਦਾ ਬੰਦਾ, ਮੌਤ ਦਿਨ ਤੇ ਭੁੱਲਿਆ ਹੋਇਆ। ਅਜੇ ਜਨਮ ਦਾ ਚਾਅ ਹੀ ਨਹੀਂ ਲੱਥਾ। ਤੇਰੇ ਜਨਮ ਦਿਨ ਮਨਾਉਣੇ ਵੀ ਤਾਂ ਸਫਲ ਸੀ ਜੇ ਤੂੰ ਜਨਮ ਨੂੰ ਸਫਲ ਕਰ ਲੈਂਦਾ। ਸਫਲ ਤਾਂ ਕੀਤਾ ਨਹੀਂ, ਜਿੰਨੇ ਮਰਜ਼ੀ ਮਨਾਈ ਜਾ, ਜਨਮ ਤਾਂ ਸਫਲ ਨਹੀਂ ਨਾ ਹੋਇਆ। ਤੁਮ ਤੇ ਕਾਲ ਨਾ ਦੂਰੇ, ਅਣਕ ਯਤਨ ਕਰ ਇਹ ਤਨ ਰਾਖੋ। ਜਿੰਨੇ ਜਿਵੇਂ ਮਰਜ਼ੀ ਉਹਨੂੰ ਬਚਾਉਣ ਦੀ ਤੁਸੀਂ ਖੁਰਾਕ ਚੰਗੀ ਖਾਓ, ਤੰਦਰੁਸਤੀ ਲਈ ਚੰਗੀ ਗੱਲ ਹੈ, ਪਰ ਬਹੁਤ ਸਾਰੇ ਇਸੇ ਕਰਕੇ ਮੈਂ ਵਧੀਆ ਖੁਰਾਕ ਖਾਵਾਂ, ਮੈਂ ਲੰਮੀ ਜ਼ਿੰਦਗੀ ਜਿਵਾਂ, ਤਾਂ ਕਿ ਮੈਂ ਵਿਸ਼ੇ ਵਿਕਾਰ ਆਈਂ ਭੋਗਦਾ ਰਹਾਂ। ਇਹ ਵੀ ਹੈ, ਹੋਰ ਵਧਾ ਲਾਂ ਜ਼ਿੰਦਗੀ, ਹੋਰ ਵਧਾ ਲਾਂ। ਕਿਉਂ? ਕਿਉਂਕਿ ਜਿਹੜੀਆਂ ਮਨ ਦੀਆਂ ਖੁਆਇਸ਼ਾਂ ਨੇ, ਵਾਸ਼ਨਾਵਾਂ ਨੇ, ਰਸ ਹੈ ਨਾ, ਇਹ ਮੈਨੂੰ ਲਗਾਤਾਰ ਮਿਲਦਾ ਰਹੇ। ਤੰਦਰੁਸਤੀ ਮਾੜੀ ਨਹੀਂ ਹੁੰਦੀ। ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ। ਮਹਾਰਾਜ ਕਹਿੰਦੇ ਜਿਹੜੇ ਤਨ ਰਾਹੀਂ ਪਰਮੇਸ਼ਰ ਯਾਦ ਕਰਨਾ ਨਾ, ਉਹਨੂੰ ਤੰਦਰੁਸਤ ਰੱਖਣਾ ਜ਼ਰੂਰੀ ਹੈ। ਪਰ ਤੰਦਰੁਸਤ ਪਰਮੇਸ਼ਰ ਲਈ, ਚੰਗਿਆਈ ਲਈ ਨਹੀਂ ਰੱਖਿਆ ਜਾ ਰਿਹਾ। ਮੈਂ ਹੋਰ ਲੰਮਾ ਹੋ ਲਾਂ, ਕੋਈ ਵਿਸ਼ਾ ਰਹਿ ਨਾ ਜਾਵੇ। ਕਾਂਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋ ਨੈਣਾ ਮਤ ਛੋਹੋ, ਪਿਰ ਦੇਖਣ ਕੀ ਆਸ। ਇਹ ਕਿਤੇ ਰਹਿ ਨਾ ਜਾਏ ਕਿਤੇ ਕੋਈ ਵਿਸ਼ਾ ਵਿਕਾਰ। ਬੁੱਢਾ ਹੁਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਚੱਬਣ ਚੱਲਰ ਰਤਨ ਸੇ ਸੁਨੀਅਰ ਬਹਿ ਗਏ, ਥਾਕੇ ਨੈਣ ਸ਼ਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਜਰਾ ਹਾਕਦੀ ਸਭ ਮਤ ਥਾਕੀ, ਏਕ ਨਾ ਥਾਕ ਸਮਾਇਆ। ਮਨ ਥੱਕਣ ਦਾ ਨਾਂ ਨਹੀਂ ਲੈ ਰਿਹਾ, ਅੱਖਾਂ ਥੱਕ ਗਈਆਂ।
ਕੰਨਾਂ ਨੂੰ ਸੁਣਨਾ ਬੰਦ ਹੋ ਗਿਆ, ਪਰ ਨਿੰਦਿਆ ਦਾ ਚਸਕਾ ਅੱਜ ਵੀ ਬਰਕਰਾਰ ਹੈ। ਜ਼ੁਬਾਨ ਅਜੇ ਲੜਖੜਾ ਕੇ ਬੋਲ ਰਹੀ ਹੈ, ਪਰ ਬੋਲਦੀ ਅੱਜ ਵੀ ਕਿਸੇ ਨੂੰ ਚੀਰਨ ਵਾਲਾ ਹੀ ਹੈ। ਮੇਰੇ ਸਤਿਗੁਰ ਆਖਿਆ, ਪਿਆਰਿਆ, ਅਨਕ ਯਤਨ ਕਰ ਇਹ ਤਨ ਰਾਖੋ, ਰਹੈ ਅਵਸਥਾ ਪੂਰੇ। ਤੂੰ ਇਹਨੂੰ ਬਚਾ ਕੇ ਵੀ ਬਚਾ ਨਹੀਂ ਸਕਦਾ। ਆਪਣ ਕੀਆ ਕਛੂ ਨਾ ਹੋਵੈ, ਕਿਆ ਕੋ ਕਰੈ ਪਰਾਨੀ। ਤੇ ਫਿਰ ਅਖੀਰ ਤੇ ਵੀ ਆਖਿਆ, ਇਹ ਜਿਹੜੀ ਸਾਰੀ ਖੇਡ ਹੈ ਨਾ ਭਾਈ, ਤੂੰ ਉਸੇ ਖੇਡ ਦਾ ਹਿੱਸਾ ਵਾ, ਉਹਦੇ ਹੁਕਮ 'ਚ ਹੀ ਹੋ ਰਿਹਾ। ਜਿੱਦੇ ਤੈਨੂੰ ਬਚਾਇਆ, ਜਿੱਦੇ ਤੈਨੂੰ ਤੋਰਿਆ, ਜਿੱਦੇ ਤੈਨੂੰ ਜੋੜਿਆ, ਉਹ ਅਕਾਲ ਪੁਰਖ ਦੇ ਨਾਮ ਨੇ ਹੀ ਜੋੜਨਾ ਹੈ। ਜਾਂ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਵਖਾਨੀ। ਜੇ ਤੂੰ ਉਹਨੂੰ ਭਾ ਜਾਏ, ਉਹਦੇ ਨਾਲ ਜੁੜ ਜਾਏ, ਉਹਦੇ ਨਾਮ ਦੀ ਅਰਾਧਨਾ ਕਰੇ, ਤੇਰਾ ਪਾਰ ਉਤਾਰਾ ਹੋ ਸਕਦਾ। ਬਲੂਆ ਕੇ ਘਰੂਆ ਮੈਂ ਬਸਤੇ। ਆਪਾਂ ਤਾਂ ਰਹਿੰਦੇ ਰੇਤਲੇ ਮੁਲਕ 'ਚ ਹੈ। ਕਹਿੰਦੇ ਰੇਤ ਦੇ ਮਹਿਲ 'ਚ ਰਹਿ ਰਿਹਾ ਤੂੰ, ਰੇਤ ਦੇ ਮਹਿਲ 'ਚ। ਫੁੱਲਵਤ ਦੇਹ ਇਆਨੇ ਤੇ ਫੁੱਲਿਆ ਕਾਹਤੋਂ ਫਿਰਦਾ? ਰੇਤ ਦੀ ਕੰਧ, ਕੀ ਭਰੋਸਾ ਕਰ ਲਓਗੇ ਰੇਤ ਦੇ ਮਹਿਲ ਦਾ ਜੀ ਤੁਸੀਂ? ਇਹਨੂੰ ਇਦਾਂ ਵੀ ਆਖਿਆ ਸੀ ਬਾਬੇ ਫਰੀਦ ਜੀ ਨੇ ਕਿ ਕੰਧੀ ਉੱਤੇ ਰੁੱਖੜਾ ਕਿਚਰਕ ਬੰਨ੍ਹੈ ਧੀਰ। ਕਿ ਨਦੀ ਦੇ ਕੰਢੇ ਤੇ ਦਰਖਤ ਕਿੰਨਾ ਕੁ ਚਿਰ ਆਸਾਂ ਲੰਮੀਆਂ ਕਰਕੇ ਜਾਏਗਾ ਜੀ? ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ, ਕੱਚਿਆਂ ਭਾਂਡਿਆਂ 'ਚ ਪਾਣੀ ਕਿੰਨਾ ਕੁ ਚਿਰ ਨਹੀਂ ਰਹਿ ਸਕਦਾ। ਮਹਾਰਾਜ ਕਹਿੰਦੇ, ਕਾਹੇ ਕੱਲਰਾ ਸਿੰਚੋ ਜਨਮ ਗਵਾਵੋ, ਕਾਚੀ ਢਹਿਕ ਦਵਾਲ, ਕਾਹੇ ਗੱਚ ਲਾਵੋ। ਉਹ ਕੱਚੀਆਂ ਕੰਧਾਂ ਤੇ ਪਲਾਸਟਰ ਕਿੰਨਾ ਕੁ ਚਿਰ ਰੁਕੇਗਾ? ਇਸ ਰੇਤ ਦੇ ਮਹਿਲਾਂ ਵਿੱਚ ਕਿੰਨਾ ਕੁ ਚਿਰ ਆਪਣੇ ਆਪ ਨੂੰ ਸਿਕਿਉਰ, ਮਹਿਫੂਜ਼ ਮਹਿਸੂਸ ਕਰੇਗਾ? ਡਿੱਗ ਪੈਣਗੇ ਇੱਕ ਦਿਨ, ਭੁਲੇਖਾ ਹੈ। ਤੂੰ ਫੁੱਲਿਆ ਫਿਰਦਾ, ਫੁੱਲਵਤ ਦੇਹ ਇਆਨੇ। ਕਹੁ ਕਬੀਰ ਜੇ ਰਾਮ ਨਾ ਚੇਤਿਓ, ਬੂਡੇ ਬਹੁਤ ਸਿਆਨੇ। ਮੈਂ ਜਦੋਂ ਆਹ ਸ਼ਬਦ ਪੜ੍ਹਦਾ, ਅੰਦਰ ਤੱਕ ਹਿੱਲ ਜਾਂਦਾ। ਇੱਥੇ ਕਮਲੇ ਹੀ ਨਹੀਂ ਡੁੱਬੇ, ਬਹੁਤੇ ਸਿਆਣੇ ਵੀ ਡੁੱਬ ਗਏ। ਇਹ ਸੱਚ ਹੈ। ਸਾਡੀ ਸਿਆਣਪ ਸਾਨੂੰ ਗੁਰੂ ਦੇ ਨੇੜ ਨਹੀਂ ਆਉਣ ਦਿੰਦੀ ਜੀ। ਕਈ ਵਾਰ ਸੇਵਾ ਨਹੀਂ ਕਰਨ ਦਿੰਦੀ, ਗੁਰੂ ਪਾਤਸ਼ਾਹ ਦੇ ਨੇੜ ਲੱਗਣ ਹੀ ਨਹੀਂ ਦਿੰਦੀ ਸਾਡੀ ਸਿਆਣਪ। ਇਹਨੂੰ ਮਹਾਰਾਜ ਨੇ ਆਖਿਆ ਸੀ, ਅਵਰ ਸਿਆਣਪਾਂ ਕਿਤ।
ਇਹਨੂੰ ਆਖਿਆ ਸੀ, ਸਹਿ ਸਿਆਣਪਾਂ ਇੱਕ ਹੋਵੇ, ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਬਹੁਤੇ ਗਿਆਨੀ ਭਟਕੇ ਫਿਰਦੇ ਮੇਰੇ ਵਰਗੇ, ਬਹੁਤੇ ਇਹ ਨੇ ਜਿਹੜੇ ਗਿਆਨੀ ਵੀ ਡੁੱਬ ਗਏ। ਮੈਨੂੰ ਸਾਰਾ ਹੀ ਪਤਾ ਹੈ, ਮੈਨੂੰ ਸਾਰੀ ਸਮਝ ਹੈ, ਮੈਨੂੰ ਸਾਰਾ ਹੀ ਗਿਆਨ ਹੋ ਗਿਆ। ਇਸੇ ਚੀਜ਼ ਦੀ ਹਉਮੈ ਨੇ ਗੁਰੂ ਤੋਂ ਹਿਰਦਾ ਅਸ਼ਰਧਕ ਕਰਤਾ, ਗੁਰੂ ਤੋਂ ਦੂਰ ਕਰਤਾ। ਜੇ ਤੁਹਾਡੇ ਹਿਰਦੇ 'ਚ ਗੁਰੂ ਪ੍ਰਤੀ ਪਿਆਰ ਦਾ ਪਿਆਲਾ ਨਹੀਂ ਨਾ ਭਰਿਆ, ਤਾਂ ਕੀ ਜਾਣਿਆ ਜੀ? ਜੇ ਗੁਰੂ ਪ੍ਰਤੀ ਪ੍ਰੇਮ ਨਹੀਂ, ਭਰੋਸਾ ਨਹੀਂ, ਸਨੇਹ ਨਹੀਂ, ਤਾਂ ਕੀ ਜਾਣਿਆ ਫਿਰ? ਸਿਆਣਪ ਵੀ ਰੋੜਾ ਬਣ ਜਾਂਦੀ ਕਈ ਵਾਰ ਸਿੱਖਣ ਸਮਝਣ ਵਿੱਚ। ਮੈਨੂੰ ਪਤਾ ਹੈ, ਕਹੈ ਕਬੀਰ ਜੈ ਰਾਮ ਨਾ ਚੇਤਿਓ ਬੂਡੇ ਬਹੁਤ ਸਿਆਣੇ। ਇਹਨੂੰ ਮਹਾਰਾਜ ਨੇ ਆਖਿਆ ਸੀ ਕਿ ਆਪਣੀਆਂ ਸਿਆਣਪਾਂ ਛੱਡ ਕੇ ਗੁਰੂ ਦੇ ਚਰਨਾਂ ਦਾ ਪੱਲਾ ਫੜ ਲਾ। ਗੁਰ ਕੀ ਮਤ ਤੂੰ ਲੇ ਇਆਨੇ। ਉਹੀ ਬਾਤ ਗੁਰੂ ਅਰਜਨ ਸਾਹਿਬ ਸਦੀਆਂ ਪਹਿਲਾਂ ਬਾਬੇ ਕਬੀਰ ਜੀ ਤੋਂ ਕਹਿ ਰਹੇ ਨੇ, ਗੁਰ ਕੀ ਮਤ ਤੂੰ ਲੇ ਇਆਨੇ, ਭਗਤ ਬਿਨਾ ਬਹੁ ਡੂਬੇ। ਨਾਲੇ ਮਹਾਰਾਜ ਸਿਆਣੇ ਕਹੀ ਜਾਂਦੇ ਹੋ, ਨਾਲੇ ਕਹਿੰਦੇ ਡੁੱਬ ਗਏ। ਮਹਾਰਾਜ ਕਹਿੰਦੇ ਸਿਆਣਪ ਕਰਕੇ ਡੁੱਬ ਗਏ। ਆਪਣੇ ਆਪ ਨੂੰ ਸਿਆਣੇ ਨਾ ਸਮਝਦੇ ਤਾਂ ਹੋ ਸਕਦਾ ਇਹ ਅਰਦਾਸ ਕਰਕੇ ਤਰ ਜਾਂਦੇ, ਮੋਕੋ ਤਾਰ ਲੈ ਰਾਮਾ ਤਾਰ ਲੈ। ਆਪਣੇ ਆਪ ਨੂੰ ਸਿਆਣੇ ਨਾ ਸਮਝਦੇ ਤੇ ਕਿਤੇ ਅਰਦਾਸ ਕਰਦੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ। ਉਹਨਾਂ ਦੀ ਸਿਆਣਪ ਹੀ ਉਹਨਾਂ ਲਈ ਵੱਡਾ ਰੋੜਾ ਬਣ ਗਈ। ਸਤਿਗੁਰੂ ਕਿਰਪਾ ਕਰੇ। ਮਹਾਰਾਜ ਕਹਿੰਦੇ, ਸੀਸ ਵੱਢੈ ਕਰ ਬੈਸਨ ਦੀਜੈ, ਵੈਣ ਸਿਰ ਸੇਵ ਕਰੀਜੈ। ਆਪਣੇ ਸਿਰ ਨਾਲ ਨਾ ਜੁੜ ਸਕਦਾ ਬੰਦਾ, ਨਾ ਬਹਿ ਸਕਦਾ, ਨਾ ਸਮਝ ਸਕਦਾ, ਨਾ ਬਦਲ ਸਕਦਾ। ਗੁਰੂ ਕਿਰਪਾ ਕਰੇ, ਆਪਣਾ ਸਿਰ ਮਹਾਰਾਜ ਆਪਣੇ ਚਰਨਾਂ 'ਚ ਸਾਡੇ ਰੱਖ ਲੈਣ ਭੇਟਾ ਤੌਰ ਤੇ, ਸਾਨੂੰ ਇਹੋ ਜਿਹਾ ਸਿਰ ਦੇਣ ਜਿਹੜੇ ਸਿਰ ਨਾਲ ਸਾਡੇ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ।